ਲਓ ਵੀ Bhinder dairy farm ਵਾਲਿਆਂ ਨੇ ਇੱਕ ਹੋਰ ਲੈ ਆਂਦਾ ਨਗੀਨਾ, 575 ਟਰੈਕਟਰ ਲੈ ਗਿਆ ਸੋਨੀ ਵੀਰ, ਕੋਕਾ ਪੀਸ ਲੈ ਗਿਆ ਸਰਪੰਚ ਟੈਂਕੀ ਵਾਲਾ, 2007 ਮਾਡਲ, ਟੌਪ ਦੀ ਕੁਆਲਿਟੀ ਆ, ਬਿਲਕੁਲ ਸਾਇਲੈਂਟ, ਇੰਜਣ ਤੋਂ ਬਿਨਾ, ਸਟਾਰਟਿੰਗ ਤੋਂ ਬਿਨਾ ਕੋਈ ਆਵਾਜ਼ ਨਹੀਂ, ਐ ਵਧੀਆ ਜੀ ਕੋਕਾ ਪੀਸ ਆ ਟਰੈਕਟਰ। ਵੀਰ ਨਾਲ ਗੱਲਬਾਤ ਕਰਾਉਨੇ ਆ, ਇਹਦੀ ਡਿਟੇਲ ਲੈਨੇ ਆ ਜੀ। ਕਰ ਲਾ ਵੀਰ ਬੰਦ ਮਾੜਾ ਜਿਹਾ, ਲੈ ਆਂਦਾ ਫੇਰ ਕੋਕਾ ਪੀਸ।
ਲੱਗਦੀ ਵਾ ਤੇ ਆਪਾਂ ਕੋਕਾ ਪੀਸ ਹੀ ਲਿਆਵਾਂਗੇ।
ਠੀਕ ਹੈ ਜੀ।
ਤੇ ਜੇ ਕੋਕਾ ਪੀਸ ਨਾ ਵੀ ਹੋਊਗਾ, ਕੋਈ ਘੱਟ ਪੈਸਿਆਂ ਦਊਗਾ, ਫਿਰ ਲੈ ਆਵਾਂਗੇ। ਸਤਿ ਸ੍ਰੀ ਅਕਾਲ ਪਿਆਰ ਭਰੀ ਸਾਰਿਆਂ ਵੀਰਾਂ ਨੂੰ ਤੇ ਭੈਣਾਂ ਨੂੰ, ਜਿੰਨੇ ਵੀ ਮੇਰੇ ਵੀਰ ਬਾਹਰ ਵੀ ਰਹਿੰਦੇ ਆ ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਠੀਕ ਠੀਕ। ਹਾਂਜੀ, ਠੀਕ ਹੈ ਜੀ, ਠੀਕ ਹੈ। ਤੁਹਾਨੂੰ ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੀਡੀਓ ਵੀਰ ਮੇਰੇ ਸ਼ੇਅਰ ਕਰ ਦੇਣਾ ਤਾਂ ਆਪਾਂ ਜਾਣਕਾਰੀ ਲੈਣੀ ਆ 575 ਟਰੈਕਟਰ ਦੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਹਾਂਜੀ ਵੀਰ ਜੀ, ਆਪਣਾ ਐਡਰੈਸ ਦੱਸ ਦਿਓ ਜੀ ਪਹਿਲਾਂ।
ਵੀਰੇ ਨਾਂ ਮੇਰਾ ਸੋਨੀ ਆ, ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ,
ਅੰਮ੍ਰਿਤਸਰ ਆਪਾਂ ਤੋਂ 35 ਕਿਲੋਮੀਟਰ ਤੇ ਜਲੰਧਰ 55 ਵਾ, ਸਮਝੋ ਵਿਚਕਾਰ ਬੈਠਾ ਮੈਂ।
ਠੀਕ ਆ, ਠੀਕ ਆ ਜੀ। ਅੱਛਾ ਜੀ।
ਤੇ
ਬਾਕੀ ਕਈ ਵਾਰਾਂ ਕਈਆਂ ਨੂੰ ਚੀਜ਼ ਪਸੰਦ ਹੁੰਦੀ ਆ ਤੇ ਉਹ ਦੂਰ ਕਰਕੇ ਜਾਇਆ ਨਹੀਂ ਜਾਂਦਾ, ਤੇ ਜਿਹੜੇ ਵੀਰ ਨੂੰ ਪਸੰਦ ਹੋਵੇ ਉਹ ਦੱਸਦੇ, ਆਪਾਂ ਪਹੁੰਚਾ ਵੀ ਦੇਵਾਂਗੇ।
ਹਾਂ ਦੂਰ ਕਰਕੇ, ਹਾਂਜੀ ਨਹੀਂ ਇਹ ਚੈੱਕ ਕਰਕੇ ਖੜਨੀ ਪੈਣੀ ਆ ਨਾ।
ਨਹੀਂ ਅਗਲਾ ਆਵੇ ਚੈੱਕ ਕਰੇ, ਛੱਡ ਆਵਾਂਗੇ, ਚਲਾ ਕੇ ਛੱਡ ਆਵਾਂਗੇ।
ਹਾਂ ਹਾਂ ਚਲਾ ਕੇ ਛੱਡ ਆਵਾਂਗੇ। ਕਈ ਨਾ ਇਹ ਵੀ ਹੋ ਜਾਂਦਾ ਨਾ, ਦੂਰੋਂ ਬੰਦਾ ਆਉਂਦਾ ਅਗਲਾ ਇਹ ਥੱਕ ਜਾਂਦਾ ਕੁਛ ਵੀ ਆ।
ਤੇ ਕਈ ਵਾਰ ਥੱਕ ਜਾਂਦਾ, ਚਲਾ ਕੇ ਤੇ ਛੱਡ ਕੇ ਆ ਹੀ ਸਕਦੇ ਆ।
ਹਾਂ
ਅਗਲਾ ਆ ਜੇ ਚੈੱਕ ਕਰ ਲੇ ਚਲਾ ਕੇ, ਤੁਸੀਂ ਛੱਡ ਆਇਓ।
ਤੇ ਮੋਬਾਈਲ ਨੰਬਰ 9815547787।
ਹਾਂਜੀ,
ਤੇ ਮੰਨ ਲਓ ਨਾ ਰਿਕਾਰਡ ਸਾਊਦੀ ਅਰਬ ਦਾ ਪੈਦਾ ਕੀਤਾ ਵਾ, ਲਗਾਤਾਰ
ਅੱਛਾ ਜੀ, ਠੀਕ ਹੈ,
15 ਘੰਟੇ ਟਰਾਲਾ ਚਲਾਇਆ ਵਾ, ਸ਼ਰਤ ਲਾ ਕੇ ਕਿਸੇ ਨਾਲ,
ਠੀਕ ਹੈ ਜੀ। ਅੱਛਾ,
ਉਤਰਿਆ ਹੀ ਨਹੀਂ, ਖਾਲੀ ਹੀ ਪਰ ਟਰਾਲਾ।
ਹਾਂ ਠੀਕ ਹੈ,
ਮੰਨ ਲਓ ਭਰਿਆ ਤਾਂ ਵੀਰਾਂ ਨੂੰ ਪਤਾ ਵਿੱਚ ਇੱਕ ਮਿੰਟ ਆ ਇਹਨਾਂ ਨਾ ਭਰਿਆ ਇਹਨਾਂ, ਕਿਉਂਕਿ ਭਰਿਆ ਟਰਾਲਾ ਹੋਵੇ ਤੇ ਸਾਹ ਦਮਾਉਣਾ ਹੀ ਪੈਂਦਾ। ਖਾਲੀ ਟਰਾਲਾ ਰਕਾ ਸ਼ਰਤ ਲਾ ਕੇ 15 ਘੰਟੇ ਲਗਾਤਾਰ ਬਿਨਾਂ ਉਤਰਿਆ
ਹਾਂਜੀ, ਠੀਕ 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 ਹੈ। ਡਰਾਈਵਰੀ ਕੀਤੀ ਹੈ।
ਡਰਾਈਵਰੀ ਕੀਤੀ ਆ।
ਬਾਕੀ ਇਹ ਆ ਕਿ ਮਿਹਨਤਾਂ ਕਰਕੇ ਹੀ ਬੜਾ ਕੁਝ ਮਿਲਦਾ ਵਾਗੇ।
ਕਿਉਂਕਿ ਇਹ ਗੱਲ ਦਾ ਤਾਂ ਦੱਸੀਦਾ ਵਾ, ਕਈ ਵੀਰ ਨਿੱਕੇ ਮੋਟੇ ਕੰਮ ਹੋ ਜਾਣਾ ਤੇ ਕਈ ਪੁੱਠੇ ਪਾਸੇ ਚੱਲ ਜਾਂਦੇ ਆ, ਕੁਛ ਵੀ ਆ।
ਹਾਂ ਹਾਂਜੀ
ਚਲੋ ਇੰਨੇ ਜੋਗਾ ਤੇ ਹੈ ਨਹੀਂ ਆ, ਕਿਸੇ ਦਾ ਵੀ ਕੋਈ ਬੱਚਾ ਵਾ ਕੋਈ ਵੀ ਆ, ਉਹਨੂੰ ਆਰੇ ਲਾ ਕੇ ਰੱਖੋ।
ਜੀ।
ਇਹ ਨਾ ਵੀ ਆਪਾਂ ਸੋਚੀਏ ਵੀ ਅਸੀਂ ਮੁੰਡੇ ਨੂੰ ਬਾਹਰ ਹੀ ਘੱਲਣਾ, ਆਪਾਂ ਬਾਹਰ ਹੀ ਘੱਲਣਾ।
ਹਾਂਜੀ, ਇੱਥੇ ਦੋ ਗਾਈਆਂ ਰੱਖ ਲੈਣ।
ਨਹੀਂ ਨਹੀਂ ਗਾਈਆਂ ਨਹੀਂ ਵੀ ਰੱਖਣਾ, ਹੋਰ ਬਹੁਤ ਕੰਮ ਆ। ਹਾਂ ਬਹੁਤ ਚੀਜ਼ਾਂ ਵਾ ਜਿਹੜੀਆਂ ਮੰਨ ਲਾ ਵੀ ਜਿਹੜੀਆਂ ਆਪਾਂ ਨੂੰ ਟੌ ਟੱਪੇ ਵਾਲੀਆਂ ਵੀ ਆ, ਫੋਨ ਰਿਪੇਅਰ ਕਰਨੇ ਸਿੱਖ ਲੈਣਾ।
ਹਾਂਜੀ, ਉਹ ਵੀ ਗੱਲ ਹੈ। ਹਾਂ ਹਾਂ, ਹਾਂਜੀ,
ਅੱਜ ਕੱਲ ਤਾਂ ਰੋਟੀ ਤੋਂ ਬਿਨਾਂ ਸਰ ਜਾਂਦਾ, ਫੋਨ ਤੋਂ ਬਿਨਾਂ ਸਰਦਾ ਹੀ ਨਹੀਂ।
ਨਹੀਂ ਸਰਦਾ।
ਜੀ।
ਕਿਉਂ ਜੇ ਬੰਦੇ ਦਾ ਰੀਚਾਰਜ ਖਤਮ ਹੋਇਆ ਨਾ ਤਾਂ ਬੰਦਾ ਅੱਧਾ ਬਿਮਾਰ ਹੋਇਆ ਹੋਇਆ ਹੁੰਦਾ ਵੀ ਮੇਰਾ ਰੀਚਾਰਜ ਖਤਮ ਹੋ ਗਿਆ। ਮਾਤਾ ਦਾ ਵੀ ਕਈ ਵਾਰੀ ਰੀਚਾਰਜ ਖਤਮ ਹੋ ਜੇ ਤੇ ਉਹ ਵੀ ਮੰਨ ਲਾ ਵੀ ਉਹ ਮਤਲਬ ਵੀ ਦੁੱਖ ਫੋਲਣਾ। ਇੱਕ ਨਾ ਮਤਲਬ ਗੁਰਦੁਆਰਾ ਚਮਕੌਰ ਸਾਹਿਬ ਉੱਥੇ ਲਿਖਿਆ ਵੀ ਕਿਸੇ ਦਾ ਦੁੱਖ ਸੁਣਨਾ ਵੀ ਇੱਕ ਪੁੰਨ ਦਾ ਕੰਮ ਆ।
ਹਾਂਜੀ, ਇਹ ਗੱਲ ਸਹੀ
ਤੇ ਕਈ ਵੀਰ ਮੇਰੇ ਨਾਲ ਆਪਣੇ ਦੁੱਖ ਵੀ ਸ਼ੇਅਰ ਕਰ ਜਾਂਦੇ ਆ 10-10 15-15 ਮਿੰਟ।
ਜੀ।
ਚਲੋ ਇਹ ਮੈਨੂੰ ਨਹੀਂ ਪਤਾ ਵੀ ਉਹਨਾਂ ਨੂੰ ਮੇਰੇ ਚ ਕੀ ਦੀਦਾ। ਆਨੰਦਪੁਰ ਸਾਹਿਬ ਜਾਣ ਡੇ ਸੀ, ਕਿਸੇ ਵੀਰ ਦਾ ਮੈਨੂੰ ਫੋਨ ਆਇਆ, ਕਹਿੰਦਾ ਵੀਰ ਤੇਰੇ ਨਾਲ 5 ਮਿੰਟ ਗੱਲ ਹੀ ਕਰਨੀ ਆ।
ਹਾਂ,
ਮੈਂ ਕਿਹਾ ਵੀਰ ਮੈਂ ਪ੍ਰਸ਼ਾਦਾ ਛਕਦਾ ਵਾਂ ਤੇ 5 ਮਿੰਟ ਹੀ ਗੱਲ ਹੋਣੀ ਆ, ਪ੍ਰਸ਼ਾਦਾ ਛਕ ਕੇ ਮੈਂ ਟਰੈਕਟਰ ਬਾਅਦ ਚ ਚਲਾਉਣ ਲੱਗ ਜਾਣਾ।
ਠੀਕ
ਉਹ ਆਂਦਾ 5 ਮਿੰਟ ਗੱਲ ਹੀ ਕਰਨੀ ਆ, ਤੂੰ ਮੇਰੇ ਨਾਲ 5 ਮਿੰਟ ਗੱਲ ਕਰ ਲਈ।
ਠੀਕ ਠੀਕ ਆ।
ਤੇ ਉਹ ਵੀਰ ਦਾ ਇੱਕ ਪਿਆਰ ਹੀ ਹੁੰਦਾ ਵਾ।
ਠੀਕ ਠੀਕ ਆ। ਤੇ
ਤੇ 575 ਟਰੈਕਟਰ ਆ, 2007 ਮਾਡਲ, ਨੰਬਰ ਲੁਧਿਆਣੇ ਦਾ ਵਾ, PP 10।
ਹਾਂਜੀ, ਠੀਕ ਹੈ ਜੀ, ਠੀਕ ਆ।
ਤੇ ਪਿਛਲੇ ਟਾਇਰ 14 ਦੇ ਆ, ਪਾਵਰ ਸਟੀਅਰਿੰਗ ਨਹੀਂ ਆਏ।
ਆ ਜਾਓ ਥੱਲੇ ਆ ਜਾਓ।
ਪਾਵਰ ਸਟੀਅਰਿੰਗ ਜਿਹੜੇ ਆਏ ਆ ਮੇਰੇ ਖਿਆਲ ਨਾਲ 12 ਕਿ 13 ਮਾਡਲ ਆਏ ਆ।
ਅੱਛਾ, ਇਹ ਪਾਵਰ।
ਕਈ ਵੀਰ ਮਤਲਬ ਇਹ ਸੋਚਦੇ ਆ, ਹਾਂ ਕਿਸੇ ਨੇ ਉਦਾਂ ਕਰਵਾਇਆ ਹੋਵੇ ਗੱਲ ਵੱਖਰੀ ਆ।
ਅਗਲੇ ਟਾਇਰ ਕਿੰਨੇ ਪੈਸੇ ਹੋਣਗੇ ਜੀ?
ਅਗਲੇ ਟਾਇਰ 60 ਪੈਸੇ ਮੰਨ ਲਏ, 70 ਮੰਨ ਲਏ ਕੋਈ।
ਹਾਂਜੀ,
ਕभी ਇਹ ਤਾਂ ਕਿਤੇ ਅਸੀਂ ਨਾ ਜੋਖਣ ਮੰਨ ਲਾ ਇਹ ਚੀਜ਼ਾਂ ਵੇਖਣੀਆਂ ਵਾ, ਕਿਉਂਕਿ ਟਰਾਲੀਆਂ ਦਾ ਵੀ ਕਈ ਵਾਰੀ ਭੁਲੇਖਾ ਪੈ ਜਾਂਦਾ ਵਾ, ਕਈ ਵਾਰੀ ਕਿਸੇ ਨੇ 12 ਦੱਸੀ ਜਾਂਦੀ, 11 ਨਿਕਲ ਆਉਂਦੀ ਆ।
ਠੀਕ ਆ। ਠੀਕ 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 ਆ।
ਤੇ ਹੁਣ ਅਸੀਂ ਫੀਤਾ ਨਾਲ ਖੜਿਆ ਕਰਨਾ ਵਾ, ਨਾ ਨਾ ਬੈਗ 'ਚ ਫੀਤਾ ਪਾ ਕੇ ਖੜਿਆ ਕਰਨਾ, ਕਿਉਂਕਿ ਅੱਜ ਕਿਸੇ ਨਾਲ ਜਿੱਦਬਾਜੀ ਹੋ ਗਈ ਤੇ ਉੱਥੇ ਕੰਮ ਮੰਨ ਲਾ ਵੀ ਹੋ ਗਿਆ ਖਰਾਬ।
ਫੀਤਾ ਬੈਗ 'ਚ ਹੀ ਪਾ ਲਿਆ ਕਰਨਾ। ਹਾਂਜੀ। ਆ ਪਿਛਲੇ ਟਾਇਰ ਕਿੰਨੇ ਪੈਸੇ ਹੋਣਗੇ ਵੀਰ ਜੀ?
ਪਿਛਲੇ ਟਾਇਰ ਵੀਰ ਗੁੱਡੀਅਰ ਕੰਪਨੀ ਦੇ ਆ, ਇਹ ਵੀਡੀਓ 'ਚ ਵੱਡੇ ਲੱਗਣੇ ਆ।
ਹਾਂਜੀ। ਅੱਛਾ ਜੀ,
ਇਹ 45 ਕੁ ਪੈਸੇ ਮੰਨ ਕੇ ਚੱਲੇ, 14 ਦੇ ਗੁੱਡੀਅਰ ਦੇ।
14 ਦੇ ਆ ਇਹ। ਹਾਂਜੀ
ਬਾਕੀ ਰਿਮ ਰੂਮ ਸਾਫ਼ ਆ, ਰੰਗ ਜਿੰਨਾ ਵਾ ਚਮਕਦਾ ਵਾ, ਠੀਕ ਆ, ਸੋਹਣਾ ਲੱਗਦਾ।
ਜੀ। ਨਾਲ ਕੀ ਕੀ ਵੀਰ ਜੀ ਇਹਦੇ?
ਨਾਲ ਜੋ ਕੁਛ ਹੈਗਾ ਆਹ ਗੁੱਲਾ, ਬਾਕੀ ਹੁੱਕ ਵਾਲਾ ਗੁੱਲਾ ਨਹੀਂ ਮਿਲਿਆ ਆਪਾਂ ਨੂੰ।
ਹਾਂਜੀ, ਠੀਕ ਆ।
ਆਹ ਗੁੱਲਾ ਲੰਮਾ ਹੈਗਾ ਵਾ, ਉਹ ਨਿੱਕੀ ਗੁੱਲੀ ਪਈ ਆ, ਉਹ ਘਰ ਹੈਗਾ, ਉਹ ਪਾ ਕੇ ਦੇਵਾਂਗੇ।
ਅੱਛਾ, ਲੰਮਾ ਗੁੱਲਾ ਪਾ ਦੇਣਾ।
ਹਾਂਜੀ ਹਾਂਜੀ। ਬਾਕੀ ਚਾਰੇ ਇਸ਼ਾਰੇ ਜਗਦੇ ਆ, ਮਗਰਾਟਾਂ ਤੋਂ ਅੰਦਰ ਬਾਹਰੋਂ ਰੰਗ ਲੱਥਾ ਵਾ, ਕਿਉਂਕਿ ਇਹ ਚੀਜ਼ ਵੀਰ ਮਰਵਾ ਕੈਮਰਾ ਮਾਰਦੇ ਕਰਾਂ।
ਠੀਕ ਆ ਠੀਕ ਆ। ਆਹ ਵੇਖੋ ਜੀ, ਆਹ ਝਰੀਟਾਂ ਝਰੂਟਾਂ ਜਿਹੀਆਂ ਪਈਆਂ ਇੱਧਰ ਵੀ।
ਹਾਂ, ਝਰੀਟਾਂ ਝਰੂਟਾਂ ਪਈਆਂ ਵਾ, ਇੱਧਰ ਵੀ ਪਈਆਂ ਵਾ।
ਹਾਂਜੀ,
ਇਹ ਦੱਸਦਾ ਤਾਂ ਵਾ ਵੀ ਕਈ ਵਾਰ ਕੁਛ ਚੀਜ਼ਾਂ ਰਹਿ ਜਾਂਦੀਆਂ, ਕਿਉਂਕਿ ਇਹ ਜਦੋਂ ਵੀਰ ਮਾਣ ਵਧਾਉਂਦੇ ਆ ਨਾ ਵੀ ਹਾਂ ਵੀ ਤੁਹਾਡੀ ਡਿਟੇਲ ਦੱਸੀ ਵਧੀਆ ਲੱਗਦੀ, ਤੇ ਜੀ ਕਰਦਾ ਵੀ ਜਿਹੜੇ ਵੀਰ ਨੇ ਦੂਰੋਂ ਆਉਣਾ ਉਹਨੂੰ ਸਾਰੀ ਚੀਜ਼ ਵਿਖਾਈ ਜਾਵੇ।
ਠੀਕ ਹੈ ਜੀ। ਹਾਂ ਜੀ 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 ਜੀ।
ਰਿਮ ਸੇਮ ਹੀ ਆ, ਉਧਰ ਆ ਵੀ ਇਦਾਂ ਵਾ, ਦੇਖ ਲਓ।
ਹਾਂਜੀ,
ਪਾਇਦਾਨ ਵੀ ਸੋਹਣੇ ਆ,
ਆਹ ਵੇਖੋ ਜੀ।
ਜਿੰਨਾ ਵੀ ਸਾਫ ਸੁਥਰਾ ਟਰੈਕਟਰ। ਬੈਟਰੀ ਬਕਸੇ ਤੋਂ ਰੰਗ ਥੋੜਾ ਜਿਹਾ ਫਿੱਕਾ ਵਾ।
ਠੀਕ ਹੈ ਜੀ।
ਹਾਂਜੀ, ਬਾਕੀ ਅਗਲਾ ਵੀ ਵਿਖਾ ਦਿਓ, ਜਿਹੜਾ ਲੱਗਾ ਵਾ ਬੰਪਰ, ਇਹ ਏਜੰਸੀ ਚੋਂ ਹੀ ਲੱਗਦਾ ਵਾ।
ਹੋਰ? ਠੀਕ ਹੈ ਜੀ।
ਤੇ ਆ ਇੱਥੋਂ ਰੰਗ ਲੱਥਾ ਵਾ, ਇਹ ਨਹੀਂ ਪਤਾ ਵੀ ਕੀ ਵੱਜਾ ਵਾ, ਕੁਛ ਵੀ ਆ ਆਹ ਚੀਜ਼।
ਠੀਕ ਹੈ। ਬਾਕੀ ਵੀਡੀਓ ਤੇ ਜਿੱਦਾਂ ਦਾ ਲੱਗਦਾ ਹੈ ਤਾਂ ਦੁੱਗਣਾ ਹੀ ਲੱਗੂਗਾ ਜਿਹੜਾ ਕੋਲ ਆਊਗਾ।
ਬਾਕੀ ਸਾਫ ਸੁਥਰਾ ਵਾ, ਸਾਫ ਸੁਥਰਾ ਵਾ, ਸੋਹਣਾ ਲੱਗਦਾ ਵਾ।
ਤੇ ਬਾਕੀ ਵੀਰਾਂ ਨੇ ਕਹਿ ਵੀ ਦੇਣਾ ਵੀ ਰੰਗ ਹੋਇਆ ਵਾ।
ਚਲੋ ਕੋਈ ਨਾ, ਇਹ ਆ ਵੀ ਇੰਨਾ ਤੇ ਪਿਆਰ ਕਰਦੇ ਆ ਨਾ, ਵੀਡੀਓ ਨੂੰ ਟਾਈਮ ਤੇ ਦਿੰਦੇ ਆ ਨਾ, ਉਹਨਾਂ ਦਾ ਧੰਨਵਾਦ ਆ ਹੱਥ ਜੋੜ ਕੇ।
ਜੀ।
ਟਾਈਮ ਤੇ ਦਿੰਦੇ ਆ ਨਾ, ਕਿਉਂਕਿ ਅੱਗੇ, ਕਿਉਂਕਿ ਮੇਰੇ ਕੁਝ ਚੀਜ਼ਾਂ ਮੈਂ ਗਲਤ ਬੋਲ ਜਾਂਦਾ ਰਿਹਾ ਪਹਿਲਾਂ ਵੀ ਇੰਨੇ ਇੰਨੇ ਵਾਲਾ ਮੈਨੂੰ ਫੋਨ ਨਾ ਕਰੇ, ਉਹ ਫੇਰ ਕਈ ਵੀਰਾਂ ਦੇ ਤੂੰ ਆਪ ਤੇ ਆਹ ਗੱਲ ਕਹਿ ਦਿੰਦਾ, ਉਹ ਆਪਾਂ ਚੀਜ਼ ਕੱਟ ਤੇ ਵੀ ਜਿਹੜੇ ਪਿਆਰ ਕਰਦੇ ਆ ਕੋਈ ਗੱਲ ਨਹੀਂ, ਫੇਰ ਕਿਹੜੀ ਗੱਲ ਆ, ਜਦੋਂ ਮਰਜ਼ੀ ਕਰ ਲੈਣਾ।
ਠੀਕ ਠੀਕ ਹੈ ਜੀ। ਹਾਂ, ਉਹ ਫੋਨ ਕਰ ਲੈਣ, ਜਦੋਂ ਮਰਜ਼ੀ ਕਰ ਲੈਣ, ਭਾਵੇਂ ਰਾਤ ਦੇ 2 ਵਜੇ ਭਾਵੇਂ 3 ਵਜੇ।
ਮੈਂ ਕਿਹਾ 2 ਵਜੇ ਕੀ ਮੰਨ ਲਓ ਵੀ ਮੰਨਣਾ ਨਹੀਂ ਆ। ਆਹ ਵੇਖੋ ਵੀਰ ਨੇ ਨਾ ਮੰਨ ਲਓ ਵੀ ਫੇਰ ਆਖ ਦਿੰਦੇ, ਹੁਣ ਮੈਂ ਤੁਹਾਨੂੰ ਟਾਈਮ ਵਿਖਾਉਣਾ। ਆਹ ਵੇਖੋ ਵੀ ਹੁਣ ਮੈਨੂੰ ਨਹੀਂ ਪਤਾ ਵੀ ਉਹਨੇ ਕਿਹੜੇ ਹਿਸਾਬ ਨਾਲ ਫੋਨ ਲਾਇਆ। ਆਹ ਸਾਰੇ ਅੱਜ ਦੇ ਨੰਬਰ ਆ। ਆਹ ਵੇਖੋ 4:33 ਮਿੰਟਾਂ ਤੇ ਫੋਨ ਆਇਆ,
ਹਾਂਜੀ,
4:33 ਮਿੰਟਾਂ ਤੇ ਫੋਨ ਆਇਆ।
ਚਲੋ ਕੋਈ ਗੱਲ ਨਹੀਂ, ਉਹਦਾ ਟਾਈਮ ਹੀ ਵੀਰ ਦਾ ਉਸ ਵੇਲੇ ਲੱਗਾ ਹੋਣਾ।
ਹਾਂ, ਉਹ ਟਾਈਮ ਹੀ ਜਾਂ ਹੋ ਸਕਦਾ ਵੀ ਕਈ ਵਾਰ ਮੰਨ ਲਓ ਵੀ ਹਾਂ ਉਸ ਟਾਈਮ ਜਾਂ ਡਿਊਟੀ ਤੇ ਕਈ ਵਾਰ ਕਈ ਵੀਰ ਮੰਨ ਲਓ ਨਾਈਟ ਵੀ ਡਿਊਟੀ ਤੇ ਹੁੰਦੇ ਆ, ਹਾਵੀ ਆ।
ਵੀਰ ਨੇ ਵੀਡੀਓ ਉਸ ਟਾਈਮ ਤੇ ਵੇਖੀ ਹੋਵੇ। ਹਾਂ
ਬਾਕੀ ਇਹ ਆ ਵੀ ਉਹਨਾਂ ਵਾਸਤੇ ਮਾਫੀ ਆ ਜਿਨ੍ਹਾਂ ਦੇ ਫੋਨ ਨਹੀਂ ਚੁੱਕੇ ਜਾਂਦੇ, ਕਈਆਂ ਵੀਰਾਂ ਦੇ ਨਹੀਂ।
ਠੀਕ ਹੈ। ਤੇ 275 ਜਿਹੜਾ ਇਹ ਕਿੱਦਾਂ ਕੀ?
ਉਹ ਵੇਖਿਆ ਭਾਜੀ, ਉਹ ਤੇ ਇੰਨਾ ਮਾਣ ਬਖਸ਼ਦੇ ਆ ਵੀਰ, ਵੀਰ ਨੇ ਸਾਈ ਪਾਤੀ ਆ, ਟਰੈਕਟਰ ਕੱਲ ਨੂੰ ਜਾਣਾ ਵਾ।
ਠੀਕ ਹੈ ਜੀ। ਅੱਛਾ ਜੀ, ਕੱਲ ਨੂੰ ਲੈ ਕੇ ਜਾਣਾ, ਉਹਦੀ ਵੀਡੀਓ ਪਾਉਣੀ ਆਪਾਂ।
ਹਾਂ ਕੱਲ, ਹਾਂ ਉਹਦੀ ਵੀਡੀਓ ਵੀ ਪਾਉਣੀ ਆ ਖੜੇ ਦੀ।
ਠੀਕ ਹੈ ਜੀ। ਤੇ ਇਹਦਾ ਇੰਜਣ ਉਂਜਣ ਕਿੱਦਾਂ?
ਇੰਜਣ ਉਂਜਣ ਭਾਜੀ ਓਕੇ ਆ, ਬਾਕੀ ਤਸੱਲੀ ਆਪਣੀ ਮੰਨ ਲਓ ਕਰਕੇ ਖੜੇ, ਜਿੰਨੇ ਵੀ ਖੜਨਾ ਵਾ ਵੀ ਚੈੱਕ ਕਰਕੇ ਖੜੇ।
ਠੀਕ ਹੈ। ਹਾਂਜੀ ਠੀਕ ਹੈ।
ਪਤਾ ਗੱਲ ਕੀ ਆ, ਇਹ ਵੀ ਚੀਜ਼ਾਂ ਸਾਂਭ ਕੇ ਚੱਲਣ ਵਾਲੀਆਂ ਵਾ।
ਹਾਂਜੀ
ਆਹ ਗੱਲ ਆ, ਕਿਉਂਕਿ ਕਈ ਵੀਰ ਗਰੰਟੀਆਂ ਕਹਿੰਦੇ, ਗਰੰਟੀਆਂ ਮੇਰੇ ਬੋਲਿਆਂ ਕੀ ਗਰੰਟੀਆਂ ਵਾ।
ਜੀ।
ਇੱਥੇ ਮੋਦੀ ਨੇ ਕਹਿਤਾ ਹੈ ਵੀ ਉਹ ਬਿੱਲ ਮੰਨ ਲਓ ਵੀ ਤੁਹਾਡੇ ਕਰਤੇ ਵਾਪਸ ਲੈ ਲਏ ਸੀ, ਲਿਖਤੀ ਰੂਪ ਤੇ ਦਿੱਤਾ ਨਹੀਂ, ਵੀਡੀਓ ਪਾਤੀ ਸੀ।
ਹਾਂ ਹਾਂ, ਤੁਸੀਂ ਕਿਹੜਾ ਭਗਵੰਤ ਮਾਨ ਜੀ?
ਤੇ ਇਹ ਕਰਕੇ
ਉਹ ਮੰਤਰੀ ਉਹ ਮੁੱਕਰ ਗਏ ਆਪਣੀਆਂ ਗੱਲਾਂ ਤੋਂ।
ਇਹ ਕਰਕੇ ਉਹ ਵੀਰ ਕਹਿ ਦਿੰਦੇ, ਹੁਣ ਉਹ ਜ਼ੋਰ ਵੀ ਉੱਤੇ ਚੱਲਦਾ ਵਾ।
ਹਾਂਜੀ,
ਹੁਣ ਮੰਨ ਲਓ ਵੀ ਜ਼ੋਰ ਵੀ ਉੱਤੇ ਚੱਲਦਾ ਵੀ ਜਿਹਨੂੰ ਦੌਕਾ ਮਾਰਨਾ, ਹੁਣ ਉਹਨਾਂ ਨੂੰ ਦੌਕਾ ਮਾਰ ਲੈਣਗੇ,
ਨਹੀਂ ਉਹਨਾਂ ਨੂੰ ਤਾਂ ਫੋਨ ਨਹੀਂ ਲੱਗਣਾ ਤੁਹਾਡਾ।
ਆ ਫੋਨ ਵੀ ਨਹੀਂ ਲੱਗਣਾ। ਆਹ ਗੱਲ
ਕਮੈਂਟ ਵੀ ਨਹੀਂ ਕਰਦੇ ਅਗਲੇ, ਕਮੈਂਟ ਕਰਨ ਵਾਲਿਆਂ ਨੂੰ ਘਰੋਂ ਚੁੱਕ ਕੇ ਲੈ ਜਾਂਦੇ।
ਆ, ਕਮੈਂਟ ਵੀ ਨਹੀਂ ਕਰਦੇ। ਉਹ ਗੱਲ ਤੇ ਇਹ ਨਾ ਵੀ ਉਦੋਂ ਉਹ ਮੋਦੀ ਨੇ ਵੀਡੀਓ ਵੀ ਪਾਈ ਸੀ ਵੀ ਮੇਰੇ ਕੋਲ ਗਲਤੀ ਹੋ ਗਈ ਆ ਤੇ ਉਹ ਬਿੱਲ ਵਾਪਸ ਲਏ ਗਏ, ਮੈਨੂੰ ਪਤਾ ਨਹੀਂ ਲੱਗਾ, ਤੇ ਉਹ ਵੇਖ ਲਓ।
ਹਾਂ ਹਾਂ,
ਉਹ ਉੱਥੇ ਉਹ ਮੰਨ ਲਓ ਵੀ ਕਈ ਵੀਰਾਂ ਦੇ ਲਿਖਤੀ ਰੂਪ ਲਓ, ਉਹ ਲਿਖਤੀ ਰੂਪ ਇਸੇ ਕਰਕੇ ਕਹਿੰਦੇ ਆ ਨਾ।
ਆਹੋ ਫੇਰ ਉਦਾਂ ਹੀ ਹੁਣ। ਹਾਂ ਜੀ। ਤੇ ਆ ਕਿੱਦਾਂ ਇੰਜਣ ਉਂਜਣ ਖੁੱਲਾ ਕਿਤੇ ਕਿ ਨਹੀਂ?
ਭਾਜੀ ਲੱਗਦਾ ਤਾਂ ਨਹੀਂ ਆ ਖੁੱਲਾ, ਵੀਰਾਂ ਨੇ ਫੇਰ ਕਹਿਣਾ ਵਾ, ਮੈਨੂੰ ਤਾਂ ਨਹੀਂ ਲੱਗਦਾ ਖੁੱਲਾ।
ਹਾਂ ਚਲੋ ਬਾਕੀ ਜਿਹੜੇ ਜ਼ਿਆਦੇ ਸਿਆਣੇ ਵੀਰ ਉਹ ਆ ਕੇ ਚੈੱਕ ਕਰ ਲੈਣਾ।
ਹਾਂ ਚੈੱਕ ਕਰ ਲੈਣਾ।
ਹਾਂ
ਤੇ ਬਾਕੀ ਜੇ ਕੋਈ ਵੀਰ ਵਿਹਲਾ ਵੀ ਹੋਵੇ ਫੋਨ ਵੀ ਕਰ ਲੇ, 200-250 ਕਿਲੋਮੀਟਰ ਮੋਟਰਸਾਈਕਲ ਦੇ ਪਿੱਛੇ ਭਾਲਾਂਗੇ।
ਹਾਂ, ਆਹੋ ਇਹ ਵੀ ਗੱਲ ਸਹੀ ਹੈ।
ਇੱਕ ਵੀਰ ਨੂੰ ਮੈਂ ਦੱਸਿਆ, ਅਸੀਂ ਪਤਾ ਨਹੀਂ ਕੀ ਮੈਂ ਉਹਨੂੰ ਗੱਲ ਦੱਸੀ ਤਾਂ ਨਾ ਵੀਰ 4-5 ਰਾਂ ਤੁਸੀਂ ਬਾਥਰੂਮ ਕਰ ਲੈਂਦੇ ਹੋਣੇ ਆ। ਮੈਂ ਕਿਹਾ ਹਾਂ ਇਹ ਤੇ ਕਰਨਾ ਹੀ ਪੈਣਾ, ਆਂਦਾ ਏਡੀ ਦੂਰ ਜਾਂਦੇ ਆ ਜਦੋਂ ਤੇ ਸਫ਼ਰ ਦੇ ਵਿੱਚ, ਤੇ ਮੈਂ ਕਿਹਾ ਵੀ ਇਹ ਵੀ ਗੱਲ ਸਹੀ ਆ।
ਆਹੋ ਸਫ਼ਰ ਦੇ ਵਿੱਚ ਹੋ ਹੀ ਜਾਂਦਾ ਕੰਮ। ਹਾਂ,
ਤੇ ਮੈਂ ਕਿਹਾ ਵੀਰ ਤੂੰ ਬੜਾ ਹੀ ਗੱਲ ਸੋਚੀ ਆ।
ਉਹ ਵੀ ਵੀਰ ਸਫ਼ਰ 'ਚ ਰਹਿੰਦਾ ਹੋਣਾ ਨਾ।
ਹਾਂ ਉਹ ਸਫ਼ਰ 'ਚ ਰਹਿੰਦਾ, ਉਹ ਫਾਈਨੈਂਸ ਵਾਲਿਆਂ ਦਾ, ਇਹ ਕੋਈ ਬਜਾਜ ਵਾਲਿਆਂ ਦਾ।
ਠੀਕ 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 ਹੈ।
ਤੇ ਇਹ ਕਰਕੇ ਕੋਈ ਵੀ ਹਰ ਕਿਸੇ ਦਾ ਤਰੀਕਾ, ਹਰ ਕਿਸੇ ਦਾ। ਹੁਣ ਵੀਰ ਕਹਿੰਦੇ ਵੀ ਵੀਰ ਗੱਲਾਂ ਗੱਲਾਂ ਇਦਾਂ ਤੁਹਾਡੇ ਵਿੱਚੋਂ ਹੀ ਨਿਕਲਦੀਆਂ।
ਹਾਂਜੀ
ਹੁਣ ਕਈ ਵੀਰ ਹੁਣ ਫਿਲਮ ਬਣਾ ਦਿੰਦੇ ਆ, ਉਹ ਆਪਣੀਆਂ ਨਾਰਮਲ ਗੱਲਾਂ ਤੇ ਹੀ ਬਣੀ ਹੁੰਦੀ ਆ, ਤੇ ਵੀਰ ਉਹਨਾਂ ਨੂੰ ਵੇਖ ਕੇ ਹੱਸਦੇ ਆ।
ਹਾਂ, ਆਹੋਗੇ।
ਇੱਕ ਵੀਰ ਮੇਰੇ ਪਿੰਡ ਦਾ ਵਾ, ਹੁਣ ਆਸਟ੍ਰੇਲੀਆ ਚੱਲ ਗਿਆ, ਤੇ ਮੈਨੂੰ ਆਂਦਾ ਮੈਨੂੰ ਸੀਰੀਅਸ ਵੀਡੀਓ ਨਾ ਪਾਇਆ ਕਰ, ਕੋਈ ਹਾਸੇ ਖੇਡੇ ਵਾਲੀਆਂ ਪਾਇਆ ਕਰ।
ਠੀਕ ਆ।
ਕਹਿੰਦਾ ਵੀ ਪਹਿਲਾਂ ਮੰਨ ਲਾ ਵੀ ਹਾਸੇ ਖੇਡੇ ਵਾਲੀਆਂ ਪਾਵਾਂਗੇ ਫੇਰ ਆ।
ਆਹ ਕਹਿੰਦਾ ਨਾ ਕੰਮ ਕਰ ਕਰਕੇ ਪਹਿਲਾਂ ਹੀ ਦੁਖੀ ਹੋਏ ਆ, ਕੋਈ ਹਾਸੇ ਹੁਸੇ ਵਾਲੀ ਪਾ। ਸਟਾਰਟ ਕਰ ਹਾਂ ਵੀਰ ਮਾੜਾ ਜਿਹਾ ਇਹਨੂੰ, ਸਲਫ ਸੁਲਫ ਮਾਰਦੇ।
ਤੇ ਮੈਂ
ਆਹ ਵੇਖੋ, ਸਟਾਰਟਿੰਗ ਬਹੁਤ ਸੋਹਣੀ ਆ। ਬਾਕੀ ਇੰਜਣ ਦੀ ਆਵਾਜ਼ ਤੋਂ ਬਿਨਾਂ ਹੋਰ ਕੋਈ ਆਵਾਜ਼ ਨਹੀਂ ਆਉਂਦੀ, ਬਹੁਤ ਹੀ ਚੰਗੀ ਆਵਾਜ਼ ਵੀ ਤਾਂ ਵੇਖ ਸਕਦੇ।
ਬਾਕੀ ਚੈੱਕ ਕਰਕੇ ਖੜਨ ਵੀਰ ਜਿੰਨੇ ਵੀ ਆਉਣਾ, ਟਾਈਮ ਕੱਢ ਕੇ ਆਉਣਾ।
ਇਸ਼ਾਰੇ ਸ਼ੂਰੇ ਜਗਦੇ ਵੀਰ ਚਾਰੇ ਹੀ?
ਹਾਂ, ਇਹ ਚੀਜ਼ ਤਾਂ ਵਿਖਾਉਣੀ ਸੀ।
ਆਹ ਵੇਖੋ ਜੀ, ਇਸ਼ਾਰੇ।
ਚਾਰੇ ਇਸ਼ਾਰੇ ਜਗਦੇ ਆ।
ਉਹ ਪਰਲਾ ਨੀ ਜਗਣ ਡਿਆ।
ਪਤਾ ਨਹੀਂ ਉਹਨੂੰ ਕੀ ਹੋ ਗਿਆ ਹੁਣ, ਅੱਗੇ ਜਗਦਾ ਸੀ।
ਆਹ ਵੇਖੋ ਜੀ, ਚਾਰੇ ਇਸ਼ਾਰੇ ਵੀਰ ਦੱਸਦਾ ਵੀ ਜਗਦੇ ਆ। ਇਧਰਲੇ ਬੰਦ ਹੋ ਗਏ ਪੰਜਾਬ ਦੇ।
ਪਤਾ ਨਹੀਂ ਨਜ਼ਰ ਹੀ ਲੱਗ ਗਈ ਉਹਨੂੰ।
ਸਾਈਡ ਬੰਦ ਹੋ ਗਈ ਆ, ਚੱਲ ਕੋਈ ਨੀ ਜਗ ਜਾਣਗੇ।
ਹੱਥ ਹੁੱਥ ਮਾਰਾਂਗੇ, ਕੋਈ ਗੱਲ ਨਹੀਂ।
ਕਈ ਵਾਰਾਂ ਤਾਰ ਤੂਰ ਲੱਥ ਜਾਂਦੀ ਕੋਈ।
ਅੱਗੇ ਚਾਰੇ ਜਗਦੇ ਸੀ।
ਚੱਲ ਕੋਈ ਗੱਲ ਨਹੀਂ, ਫਿਰ ਕੀ ਆ। ਠੀਕ ਆ। ਤੇ
ਬਾਕੀ ਵੇਟ ਵੂਟ ਵੀਰ ਹੈਗੇ ਆ ਜਿੰਨੇ ਆ।
ਅੱਛਾ, ਵੇਟ ਹੈਗੇ ਵਿੱਚ ਇਹਦੇ।
ਹਾਂਜੀ।
ਤੇ ਮੁੱਲ ਵੀਰ ਕਿੰਨਾ ਕਰਨਾ ਇਹਦਾ?
ਮੁੱਲ ਵੀਰ ਕਰਨ ਨੂੰ ਜਿੰਨਾ ਮਰਜ਼ੀ ਕਰਾ ਲਾ।
ਹਾਂ,
20 ਕਰ ਦਈਏ ਵੀਰ।
20 ਕਰਦੇ।
3 ਲੱਖ।
ਅੱਛਾ, 3 ਲੱਖ, ਮੈਂ ਕਿਤੇ 2 ਲੱਖ ਕਰਨਾ।
ਨਹੀਂ ਨਹੀਂ, ਮੈਂ ਕਿਹਾ 20 ਕਿਹਾ, ਅੱਗੇ ਤੂੰ ਵੀ ਨਾ ਸੁਣਿਆ ਵੀਰ।
ਮੈਂ ਕਿਹਾ ਕੀ ਤਾਂ 2 ਲੱਖ ਕਰਨਾ ਹੋਵੇ, ਮੁੜ ਕੇ ਵੀਰਾਂ ਨੇ ਇੱਕ ਅੱਸੀ ਦਾ ਵੀ
ਉਹ ਅੱਗੇ ਕੱਲ ਮੈਨੂੰ ਫੋਨ ਆਇਆ, ਕੱਲ ਇੱਕ ਵੀਰ ਜਿੱਦਣ ਹੀ ਲੱਗ ਗਿਆ।
ਕਈ ਵੀਰਾਂ ਨੇ ਇੱਕ ਅੱਸੀ ਦਾ ਵੀ ਮੰਗਣਾ।
ਉਹ ਨਹੀਂ, ਮੈਂ ਤੁਹਾਨੂੰ ਕੀ ਦੱਸਾਂ ਵੀਰ, ਮੈਂ ਉਧਰੋਂ ਪਤਾ ਨਹੀਂ ਕਿੱਥੇ ਕਿਸੇ ਦੇ ਘਰ, ਉਹ ਆਖੇ 2,09,000 ਰੁਪਏ ਦਾ ਟਰੈਕਟਰ ਤੁਸੀਂ 575 ਪਾਇਆ।
ਹਾਂ ਹਾਂ
ਉਹ ਮੈਂ ਕਿਹਾ ਵੀਰ ਜੇ ਕਿਤੇ ਅਸੀਂ 275 ਵੀ ਮੰਨ ਲਓ 2,09,000 ਦਾ ਪਾਇਆ ਹੋਵੇ ਨਾ, ਤੇ ਮੈਨੂੰ ਵੀਡੀਓ ਕਾਲ ਮੈਂ ਟਰੈਕਟਰ ਹੀ ਫ੍ਰੀ ਦੇ ਦੂੰ।
ਹਾਂ। ਅੱਛਾ, ਇਹ ਹੋਰ ਦੀ ਨਾ ਕਰ ਦਿੰਦਾ।
ਉਹ ਵੀਰ ਦਾ ਦੋਹਰੇ ਫੋਨ ਨਹੀਂ ਆਇਆ, ਪਤਾ ਨਹੀਂ ਮੈਨੂੰ ਨਹੀਂ ਆਵਾਜ਼ ਤੇ ਮੇਰੀ ਆਪਣੀ ਆਵਾਜ਼। ਤੇ ਮੈਂ ਕਿਹਾ ਵੀਰ ਜੇ ਉਹ ਮੈਂ 2,09,275 ਦਾ ਵੀ ਵੀਡੀਓ 'ਚ ਕਿਸੇ 'ਚ ਮੁੱਲ ਪਾਇਆ ਹੋਵੇ, ਮੈਨੂੰ ਵੀਡੀਓ ਘੱਲ ਦੇ ਤੇ ਤੂੰ ਟਰੈਕਟਰ ਹੀ ਫ੍ਰੀ ਲੈ ਜੀਂ।
ਹਾਂ, ਟਰੈਕਟਰ ਫਿਰ। ਅੱਛਾ,
ਉਹ ਵੀਰ ਦਾ ਦੋਹਰੇ ਫੋਨ ਨਹੀਂ ਆਇਆ, ਪਤਾ ਨਹੀਂ ਉਹਨੇ ਕਿਹੜੀ ਵੀਡੀਓ ਸੁਣ ਲਈ, ਕੀ ਸੁਣ ਲਿਆ ਬਈ, ਜਾਂ ਉਹਨੂੰ ਭੁਲੇਖਾ ਪੈ ਗਿਆ ਜਾਂ ਕੁਝ ਵੀ ਲਾ ਲਓ।
ਠੀਕ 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 ਆ। ਹਾਂ
ਤੇ ਮੁੱਲ 20 ਕਰ ਲਈਏ ਜਾਂ ਕੁਝ ਵੀ ਆ, ਹਾਂ ਨਾ ਹੀ 3 ਲੱਖ ਤੇ 5000 ਰੁਪਈਆ, ਥੋੜਾ ਬੜਾ ਹੀ ਹੋਣਾ।
ਹਾਂ, ਮਾਣ ਤਾਣ ਹੋਊਗਾ। ਠੀਕ ਆ, ਸਹੀ ਆ।
ਹਾਂ ਥੋੜਾ ਵੇਖ ਲਾ, ਮਾਤਾ ਮੇਰੀ ਆਂਦੀ ਥੋੜਾ ਥੋੜਾ ਪਾਇਆ ਵਾ।
ਸਾਡੀ ਬੀਬੀ ਗੁੱਸੇ ਹੋਣ ਡੈ ਪਈ ਆ।
ਤੇ
ਕਿੰਨਾ ਚਾਹੀਦਾ ਮਾਤਾ?
3,40,000।
ਕਿੰਨਾ?
3,40,000।
3,40,000 ਮਾਤਾ ਲਈ, ਮਾਤਾ ਦਾ ਮੁੱਲ ਜੇ ਸੌਦਾ ਮਾਤਾ ਨਾਲ ਕਰ ਲਿਓ ਆ ਕੇ।
ਮਾਤਾ ਨਾਲ ਕਰ ਲਾਂਗੇ।
ਸੌਦਾ ਮਾਤਾ ਨਾਲ ਕਰ ਲਿਓ ਆ ਕੇ।
ਉਹ ਅੱਜ ਇੱਕ ਵੀਰ ਨਾਲ ਨਾ ਗੱਲ ਛਿੜ ਗਈ, ਫੇਰ ਆਖਣਾ
ਉਹ ਇਹ ਕਈਆਂ ਦੀਆਂ ਪਾਲਿਸੀਆਂ ਹੁੰਦੀਆਂ ਵਾ, ਸਾਡਾ ਪਾਪਾ ਨੀ ਮੰਨਣ ਡਿਆ।
ਇਹ ਵੀ ਅੱਜ ਵੀਰ ਨਾਲ ਨਾ ਇੱਕ ਨਾ ਮੇਰਾ ਪਿੰਡ ਦਾ ਹੀ ਸੱਜਣ ਮਿੱਤਰ ਆ, ਉਹਨਾਂ ਏਦਾਂ ਕੋਈ ਚੀਜ਼ ਲੈਣ ਦੇਣ ਤੋਂ ਕੋਈ ਗੱਲ ਚੱਲ ਗਈ।
ਹਾਂ
ਤੇ ਹੁਣ ਮੰਨ ਲਓ ਵੀ ਜਿੱਦਾਂ ਹੁਣ ਜਨਾਨੀਆਂ ਦੇ ਥੋੜੇ ਜਿਹੇ ਦਿਲ ਛੋਟੇ ਹੁੰਦੇ ਆ, ਮੇਰੀਆਂ ਭੈਣਾਂ ਮਾਵਾਂ ਗੁੱਸਾ ਨਾ ਕਰਨ, ਉਹ ਮੈਂ ਕਿਹਾ ਵੀ ਜੇ ਕਿਤੇ ਆਹ ਸੰਦ ਸਮਾਨ, ਜੇ ਕਿਤੇ ਕੁਛ ਤੇ ਆਪਾਂ ਨੂੰ ਟਰਾਲੀ ਮੰਗ ਲਈਦੀ ਆ, ਕਈ ਵਾਰੀ ਕੋਈ ਸੰਦ ਕਿਤੇ ਮੌਕੇ ਤੇ ਮੰਗ ਲਈਦਾ ਵੀ ਇਹ ਆ।
ਹਾਂ ਹਾਂ।
ਮੈਂ ਕਿਹਾ ਵੀ ਜੇ ਕਿਤੇ ਬੁੜੀਆਂ ਦੀ ਜ਼ਿੰਮੇਵਾਰੀ ਹੁੰਦੀ ਨਾ ਇਹ ਸੰਦਾਂ ਦੇਣ ਤੇ, ਤੇ ਬੁੜੀਆਂ ਨੇ ਕਿਹਨੇ ਤੇ ਇਹ ਚੀਜ਼ਾਂ ਨਹੀਂ ਦਿਆ ਕਰਨੀਆਂ। ਉਹਨਾਂ ਬੁੜੀਆਂ ਨੇ ਕਿਹਾ ਕਰਨਾ ਸਾਡੀ ਚੀਜ਼ ਖਰਾਬ ਹੋ ਜੂ ਜਨਾਨੀਆਂ ਨੇ। ਉਹ ਵੀਰ ਬੜਾ ਹੱਸਿਆ ਜਦੋਂ ਮੈਂ ਕਿਹਾ ਵੀ ਜੇ ਕਿਤੇ ਇਦਾਂ ਜਨਾਨੀਆਂ ਦੀ ਜ਼ਿੰਮੇਵਾਰੀ ਹੁੰਦੀ ਨਾ, ਕੰਮ ਔਖਾ ਹੋ ਜਾਣਾ ਸੀ।
ਇਹ ਵੀ ਗੱਲ ਸਹੀ ਆ, ਗੱਲ ਸੱਚੀ ਆ।
ਵੀ ਇਹਨਾਂ ਕਿਹਾ ਕਰਨਾ ਵਾ ਵੀ ਨਾ ਭਾਈ ਅਸੀਂ ਨਹੀਂ ਨਾ।
ਹਾਂ ਠੀਕ।
ਤੇ ਇਸ ਕਰਕੇ ਵੀਡੀਓ ਵੀਰ ਸ਼ੇਅਰ ਕਰ ਦੇਣਾ।
3-5 ਦਾ ਫਿਰ ਪੱਕਾ ਡਨ ਹੋ ਗਿਆ।
3-5 ਦਾ ਨੰਬਰ ਲੁਧਿਆਣੇ ਦਾ ਵਾ।
ਤੇ ਜਿਹਨੇ ਬਹਿਸ ਕਰਨੀ ਵੀਰ ਨੇ ਉਹਦੇ ਲਈ?
ਉਹਦੇ ਲਈ ਆਪਾਂ 15, ਕਿਉਂਕਿ ਵੀਰ ਕਈ ਗੁੱਸਾ ਕਰਦੇ ਆ, ਸਾਰੀ ਵੀਡੀਓ ਸੁਣੀ ਹੁੰਦੀ ਤੇ ਫਿਰ ਜਦੋਂ ਮੈਂ ਮੁੱਲ ਵੱਧ ਕਰ ਦਿੰਦਾ ਨਾ ਤੇ ਫੇਰ ਕਹਿ ਦਿੰਦੇ ਵੀਰ ਵੀਡੀਓ 'ਚ ਤਾਂ ਇੰਨਾ ਕੀਤਾ, ਤੇ ਫੇਰ ਮੈਂ ਕਿਹਾ ਵੀ ਇੱਥੇ ਆ ਜਾ ਹਾਂ। ਵੀ ਉਹ ਕਹਿੰਦੇ ਨੇ ਵੀ ਪਹਿਲਾਂ ਦੀ ਛੋਟੇ ਹੁੰਦੇ ਦੀ ਕਹਾਵਤ ਬਣੀ ਆ ਵੀ ਪਾਪਾ ਮੈਨੂੰ ਇੱਕ ਆਨਾ ਚਾਹੀਦਾ ਵਾ, ਤੇ ਉਹ ਜਦੋਂ ਦੂਸਰੇ ਕੰਨ 'ਚ ਕਹਿੰਦਾ ਪਾਪਾ ਮੈਨੂੰ ਦੋ ਆਨੇ ਚਾਹੀਦੇ ਆ, ਤੇ ਪਾਪਾ ਅੱਗੇ ਆਂਦਾ ਇੱਕ ਇੱਕ ਆਲੇ 'ਚ ਹੀ ਆ ਜਾ ਫਿਰ।
ਠੀਕ ਠੀਕ। ਹਾਂ। ਆਹੋ। ਹਾਂ। ਠੀਕ ਠੀਕ।
ਪਾਪਾ ਨਾ ਮੈਨੂੰ ਸੁਣਦਾ ਨਹੀਂ ਆ।
ਠੀਕ ਆ, ਕੰਨ 'ਚ ਸੁਣਦਾ ਨੀ ਤੇ।
ਹਾਂ, ਇਹ ਕੰਨ ਸੁਣਦਾ ਨਹੀਂ, ਇਹਦੇ ਹੀ ਦੱਸ ਵੀ ਬੱਚਾ ਵੀ ਅੱਗੇ ਸ਼ੈਤਾਨ ਹੁੰਦਾ, ਆਂਦਾ ਪਾਪਾ ਮੈਨੂੰ ਦੋ ਆਨੇ ਚਾਹੀਦੇ ਆ, ਤੇ ਇਸ ਕਰਕੇ ਉਹ ਪਾਪਾ ਵੀ ਅੱਗੇ ਆਂਦਾ ਫਿਰ ਇੱਕ ਆਲੇ ਆ ਜਾ।
ਠੀਕ, ਕਰਦੇ ਬੰਦ ਵੀਰ। ਤੇ
ਤੇ ਬਾਕੀ ਸਾਫ ਸੁਥਰਾ ਵਾ ਜਿੰਨਾ ਵੀ ਆ, ਵੀਰ ਆਉਣ ਆਉਣ ਵੀਰ ਟਾਈਮ ਕੱਢ ਕੇ ਥੋੜਾ ਜਿਹਾ, ਮੰਨ ਲਓ ਇਹ ਨਾ ਆਉਣ ਵੀ ਆ ਮੰਨ ਲਓ ਸ਼ਾਮਾਂ ਨੂੰ ਆ ਜਾਣ, ਫੇਰ ਕੰਮ ਨਾ ਔਖਾ ਹੁੰਦਾ ਥੋੜਾ ਜਿਹਾ।
ਹਾਂਜੀ। ਤੇ ਬਾਕੀ ਕੁਝ ਗੱਲਾਂ ਵੀਰਾਂ ਦੇ ਇੰਜੋਇਮੈਂਟ ਲਈ ਕਰਦੇ ਅਸੀਂ, ਤੇ ਬਾਕੀ ਉਹ ਵੀਰ ਗੁੱਸਾ ਨਾ ਕਰਿਆ ਕਰਨ ਕਿ ਗੱਲਾਂ ਹੀ ਕਰੀ ਜਾਂਦੇ ਆ, ਇੰਟਰਟੇਨਮੈਂਟ ਵੀ ਜ਼ਰੂਰੀ ਆ ਨਾਲ ਨਾਲ।
ਕਿਉਂਕਿ ਕੁਛ ਵੀਰ ਸਾਡੇ ਨਾਲ, ਅੱਜ ਇੱਕ ਵੀਰ ਆਇਆ ਸੀ ਤੇ ਆਂਦਾ ਮੇਰੀਆਂ ਗੱਲਾਂ ਤੁਸੀਂ ਕਹੀਆਂ, ਤੁਸੀਂ ਆਂਦਾ ਵੀਡੀਓ ਸਾਹਮਣੇ ਕਰ ਦਿੰਦੇ ਆ।
ਉਹ ਉਸਤਾਦ ਆ ਸਾਡਾ।
ਉਹ ਸਾਡਾ ਉਸਤਾਦ ਆ।
ਉਹ ਜਿਹੜੇ ਦੋ ਟਰੈਕਟਰ ਤੁਸੀਂ ਕਹਿੰਦੇ ਬਾਹਰ ਖਲੋਤੇ, ਉਹਨਾਂ ਬਾਰੇ ਵੀ ਦੱਸ ਦਿਓ ਜੀ।
ਕੁਛ ਉਹ 2003 ਮਾਡਲ ਆ ਤੇ ਨੰਬਰ ਵੀ ਸ਼ਾਇਦ ਉਹਦਾ ਬਾਬਾ ਸਾਹਿਬ ਦਾ ਹੀ ਆ, 275 ਪੀਲੇ ਰਿਮਾਂ ਵਾਲਾ ਵਾ।
ਹਾਂਜੀ। ਠੀਕ ਆ।
ਹਾਂਜੀ, ਨਹੀਂ ਨਹੀਂ, ਪੀਲੇ ਵਾਲਾ ਵਾ, ਰਿਮਾਂ ਵਾਲਾ, 2000 ਦੂਸਰਾ 3 ਮਾਡਲ ਆ, ਭੂਮੀ ਪੁੱਤਰ, ਕਾਲੇ ਮੀਟਰ ਆ।
ਲਾਲ ਰਿਮ ਵਾਲਾ? ਤਿੰਨ ਮਾਡਲ। ਠੀਕ। ਕਾਲੇ ਮੀਟਰ ਵਾਲਾ।
ਹਾਂਜੀ, ਮੁੱਲ ਸ਼ਾਇਦ ਵੀਰ ਕਰਦਾ 2.5 ਲੱਖ ਰੁਪਈਆ ਉਹਦਾ।
ਠੀਕ। ਅੱਛਾ।
ਟਾਇਰ ਟੂਰ ਉਹਨੂੰ ਜੇਕੇ ਕੰਪਨੀ ਦੇ ਚੜੇ ਆ, ਚੰਗਾ ਸਾਫ ਸੁਥਰਾ ਵਾ।
ਇੱਕ 575
ਇੱਕ 575 2006 ਮਾਡਲ ਆ।
ਹੁੱਡ ਵਾਲਾ ਬੰਪਰ ਲੱਗਾ।
ਢੋਡ ਮੰਨ ਲਓ ਬੰਪਰ ਲੱਗਾ ਵੱਡਾ ਤੇ ਪਿੱਛੇ ਹੁੱਕ ਚੰਗੀ ਤਗੜੀ ਲੱਗੀ ਆ ਵੱਡੀ।
ਠੀਕ ਆ। ਠੀਕ ਆ।
ਉਹ ਵੀ 2006 ਮਾਡਲ ਆ, ਨੰਬਰ ਸ਼ਾਇਦ ਬਟਾਲੇ ਦਾ ਉਹਦਾ ਵੀ।
ਠੀਕ ਆ।
ਬਾਕੀ ਵੀ ਜੇ ਕੋਈ ਵੀਰ ਨੇ ਦੂਰੋਂ ਵੀ ਆਉਣਾ ਹੋਵੇ, ਆਪਾਂ ਉਹਦਾ ਵੀਰ ਦਾ ਦੱਸ ਦਾਂਗੇ, ਆਪਣੇ ਲੋਕਲ ਹੀ ਆ।
ਠੀਕ।
ਤੇ 9815544787।
ਫੋਨ ਨੰਬਰ ਦੱਸ ਦਿਓ ਵੀਰ ਜੀ ਇੱਕ ਵਾਰ। ਠੀਕ ਆ।
ਤੇ ਵੀਰ ਜਿੰਨੇ ਵੀ ਮੰਨ ਲਓ ਵੀ ਕੋਈ ਵੀ ਆ ਵੀਰ, ਕੋਈ ਵੀ ਕਈ ਵਾਰਾਂ ਵੀਰ ਕਹਿ ਦਿੰਦੇ ਆ ਵੀ ਤੁਸੀਂ ਮੁੱਲ ਵੱਧ ਕਰ ਦਿੰਦੇ ਜਾਂ ਕੁਝ ਵੀ ਆ, ਸਾਰਾ ਕੁਝ ਸੋਚ ਸਮਝ ਕੇ, ਕੋਈ ਐਡਾ 50,000 ਨਹੀਂ ਇਹਦੇ ਚ।
ਹਾਂਜੀ।
ਆਪਾਂ ਵੀ ਚਲੋ ਜਿੰਨੇ ਕੁ ਅਗਲੇ ਦੀ ਵੀ ਲੋੜ ਪੂਰੀ ਹੋ ਜਾਂਦੀ ਆ, ਜਿਹਨੂੰ ਜਿਹੜੇ ਵੀਰ ਨੂੰ ਕੋਈ ਸੰਦ ਆਪਣਾ ਸਮਾਨ ਵੇਚਦਾ ਨਾ, ਉਹ ਮਜਬੂਰੀ 'ਚ ਹੀ ਵੇਚਦਾ ਵਾ।
ਜੀ। ਜੀ।
ਉਸ ਟਾਈਮ ਉਹਦੀ ਲੋੜ ਪੂਰੀ ਹੋ ਜਾਂਦੀ ਆ। ਆਪਣਾ ਆਪਾਂ ਨੂੰ ਨਹੀਂ ਪਤਾ 15 ਦਿਨ ਰਹਿਣਾ, ਆਪਾਂ ਨੂੰ ਨਹੀਂ ਪਤਾ ਮਹੀਨਾ ਰਹਿਣਾ, ਇਹ ਵੀ ਨਹੀਂ ਪਤਾ ਵੀ ਕੱਲ ਨੂੰ ਹੀ ਚੱਲ ਜੇ, ਇਹ ਕੋਈ ਭਰੋਸਾ ਨਹੀਂ ਗਾਹਕ ਦਾ ਵਾ।
ਜੀ। ਜੀ। ਜੀ।
ਤੇ ਇਸ ਕਰਕੇ ਮੰਨ ਲਓ ਵੀ ਆਪਾਂ ਸਾਰੇ ਖਰਚੇ ਕੱਢ ਕੇ ਤੇ ਇਹ ਸੋਚੋ ਵੀ ਮੇਰਾ ਛੋਟਾ ਭਰਾ ਵੀ ਦੁਬਈ ਛੱਡ ਕੇ, ਮੈਂ ਸਾਊਦੀ ਛੱਡ ਕੇ, ਅਸੀਂ ਬੜਿਆਂ ਜਣਿਆਂ ਨੂੰ ਵੀਰਾਂ ਨੂੰ ਦਿੰਨੇ ਆ ਵੀ ਕੋਸ਼ਿਸ਼ ਕਰੋ ਆਪਣੀ ਇੱਥੇ ਕੰਮ ਚਲਾਉਣ ਦੀ,
ਜੀ। ਬਾਹਰ ਨਾਲੋਂ ਇੱਥੇ ਕੰਮ ਜਿਹੜਾ ਵੀ ਕਰਦਾ ਨਾ ਚੰਗਾ ਵਾ।
ਆਪਣਾ ਚਲਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਬਲਦੀ ਵਾਲੀਆਂ ਗੱਡੀਆਂ ਵੀ, ਕਚਰੇ ਵਾਲੀਆਂ ਗੱਡੀਆਂ ਵੀ ਚਲਾਈਆਂ ਬਾਹਰ, ਹਰ ਕੰਮ ਕੀਤਾ ਵਾ, ਹਰ ਕੰਮ ਚੰਗਾ ਮਾੜਾ, ਹਰ ਕੰਮ ਚਲੋ ਮੰਨ ਲਓ ਵੀ ਆਪਣੇ ਸਰੀਰ ਨਾਲ ਧੱਕਾ ਵੀ ਬਹੁਤ ਕੀਤਾ ਵਾ।
ਜੀ ਜੀ ਜੀ
ਇਹ ਜਿਹੜੇ ਵੀਰ ਸਾਊਦੀ ਅਰਬ ਵਾਲੇ ਵੀ ਉਹ ਸੁਣਦੇ ਆ, ਉਹਨਾਂ ਨੂੰ ਪਤਾ ਇਸ ਗੱਲ ਦਾ ਵੀ ਹਰ ਕਿਤੇ ਚਲੋ ਮਿਹਨਤ ਕਰਨੀ ਚਾਹੀਦੀ ਆ,
ਜੀ ਜੀ ਜੀ। ਬਾਕੀ ਹਰ ਜਗ੍ਹਾ ਪੈਸਾ ਵੀ ਨਹੀਂ ਕਮਾਇਆ ਜਾਂਦਾ, ਕਈ ਜਗ੍ਹਾ ਇੱਜ਼ਤ ਵੀ ਕਮਾਉਣੀ ਪੈਂਦੀ ਹੈ।
ਨਹੀਂ ਕਮਾਇਆ ਜਾਂਦਾ ਕਈ ਜਗ੍ਹਾ ਪਿਆਰ ਵੀ, ਕਈ ਇੱਜ਼ਤ। ਤੇ ਬਾਪੂ ਮੇਰਾ ਕਹਿੰਦਾ ਹੁੰਦਾ ਸੀ ਵੀ ਜੇ ਪੈਸੇ ਚਲੇ ਗਏ ਨਾ ਕੁਛ ਨਾ ਰਿਹਾ, ਜੇ ਇੱਜ਼ਤ ਚਲੇਗੀ ਤੇ ਕੁਛ ਨਹੀਂ ਰਿਹਾ।
ਜੀ
ਇੱਜ਼ਤ ਜਿਹੜੀ ਆ ਨਾ ਉਹ ਪੈਸਿਆਂ ਨਾਲ ਵੀ ਨਹੀਂ ਮਿਲਦੀ।
ਜੀ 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 ਜੀ।
ਉਦਾਂ ਤੇ ਇੱਕ ਸਲਾਮ ਹੁੰਦੀ ਏਦਾਂ ਲੋਕੀ ਡਰਦੇ ਕਰਦੇ ਆ, ਇੱਕ ਹੁੰਦੀ ਆ ਦਿਲੋਂ ਵੀ ਕਿਸੇ ਨਾਲ ਪਿਆਰ ਆ, ਉਹ ਉਦਾਂ ਦੇ ਉੱਥੋਂ ਬੰਦਾ ਤੁਰਿਆ ਜਾਵੇ ਤੇ ਗਾਲਾਂ ਹੀ ਕੱਢਦੇ ਆ।
ਦਿਲੋਂ। ਜੀ।
ਗਾਲਾਂ ਤੇ ਚਲੋ ਹਰ ਕਿਸੇ ਨੂੰ ਕੱਢਦੇ ਆ, ਇਹ ਇੱਕ ਮਤਲਬ ਜਰੀਆ ਹੀ ਹੋ ਗਿਆ ਵੀ ਅੱਜ ਮੇਰੇ ਲਾਗੇ ਕਿਸੇ ਨੂੰ ਆ।
ਹਾਂਜੀ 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 ਹਾਂਜੀ।
ਕਈ ਇਹੋ ਜਿਹੇ ਵੀ ਆ ਵੀ ਨਾਲ ਵੀ ਰਹਿੰਦੇ ਆ ਤੇ ਤਾਂ ਵੀ ਬੁਰਾਈ ਕਰਦੇ ਆ, ਤੇ ਇਸ ਗੱਲ ਦਾ ਵੀ ਪਤਾ ਵਾ।
ਹਾਂ,
ਇੰਨੀ ਰੱਬ ਦੀ ਮਿਹਰ ਆ, ਇਸ ਗੱਲੋਂ ਮੈਂ ਕਹਿੰਦਾ ਵਾ, ਜਿਹੜਾ ਬੁਰਾਈ ਵੀ ਕਰਦਾ ਉਹਦੇ ਬਾਰੇ ਵੀ ਪਤਾ ਲੱਗ ਜਾਂਦਾ ਉਹਨੂੰ।
ਪਤਾ ਨਹੀਂ ਹੁੰਦਾ।
ਸਹਿਜ ਸੁਭਾਈ ਮੈਂ ਗੱਲ ਕਹਿ ਨਾ, ਕਿਸੇ ਨੂੰ ਸਹਿਜ ਸੁਭਾਈ ਕਿਸੇ ਨੇ ਬੁਰਾਈ ਕੀਤੀ, ਉਹਨੂੰ ਕਹਿ ਦਈਏ ਨਾ ਕੋਈ ਗੱਲ, ਤੂੰ ਮੈਨੂੰ ਆਹ ਗੱਲ, ਤਾਂ ਉਹਦੇ ਚਿਹਰੇ ਦਾ ਰੰਗ ਉੱਡ ਜਾਂਦਾ। ਕਿਉਂ ਮੈਂ ਇੱਕ ਦੋ ਵਾਰੀ ਗੱਲਾਂ ਕਰਕੇ ਵੇਖ ਲਈਆਂ, ਤੂੰ ਫਲਾਣੇ ਕੋ ਆਹ ਗੱਲ ਕਹੀ, ਤੇ ਉਹਦੇ ਚਿਹਰੇ ਦੀ ਰੌਣਕ ਹੀ ਉੱਡ ਜਾਂਦੀ ਆ। ਇਹ ਗੱਲ ਕਿਤੇ ਕਹਿ ਕੇ ਵੇਖ ਲਿਓ ਕਿਸੇ ਨੂੰ।
ਚਲੋ ਕੋਈ ਗੱਲ ਨਹੀਂ, ਕੰਮ ਅਗਲਿਆਂ ਦਾ।
ਨਹੀਂ ਨਹੀਂ, ਅਗਲਿਆਂ ਦਾ ਚਲੋ ਕੰਮ ਆ।
ਹਾਂਜੀ, ਠੀਕ ਆ ਜੀ। ਤੇ ਹਾਂਜੀ
ਤੇ ਬਾਕੀ ਵੀਡੀਓ ਸ਼ੇਅਰ ਕਰ ਦਿਓ, ਤੇ ਜੇ ਕਿਸੇ ਕੋਲ ਵੱਧ ਮਤਲਬ ਕਿਸੇ ਦੇ ਬਰਖਲਾਫ ਬੋਲਿਆ ਗਿਆ ਹੋਵੇ, ਮਤਲਬ ਕਿਸੇ ਦੀ ਸ਼ਾਨ ਦੇ, ਤੇ ਆਪਾਂ ਹੱਥ ਜੋੜ ਕੇ ਮਾਫੀ ਮੰਗਦੇ ਆ।
ਜੀ।
ਕਈ ਵਾਰੀ ਹੋ ਜਾਂਦਾ ਵੀ ਕਿਸੇ ਨੂੰ ਗੱਲ ਚੁੱਭ ਜਾਂਦੀ ਆ, ਕੋਈ ਵੀ ਆ, ਉਹ ਫੋਨ ਵੀ ਕਰ ਲਏ ਆਪਾਂ ਨੂੰ ਵੀ ਤੂੰ ਆਹ ਗੱਲ ਗਲਤ ਵੀਰ ਕਰਤੀ।
ਹਾਂ, ਬਾਕੀ ਆਪਣਾ ਕੋਈ ਕਿਸੇ ਦਾ ਦਿਲ ਦਿਖਾਉਣ ਦਾ ਮਕਸਦ ਨਹੀਂ ਹੈਗਾ।
ਦਿਲ ਦਿਖਾਉਣ ਦਾ ਨਹੀਂ ਆ।
ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਟਰੈਕਟਰ ਜਿੱਦਾਂ ਪਹਿਲਾਂ ਵੀਰ ਲੈ ਕੇ ਗਏ ਆ, ਜਿਹੜਾ ਕੋਲ ਆ ਗਿਆ ਉਹ ਟਰੈਕਟਰ ਲੈ ਕੇ ਹੀ ਗਿਆ ਵਾ, ਤੇ ਜਿਹੜਾ ਇਸ ਟਰੈਕਟਰ ਤੇ ਵੀ ਆਊਗਾ ਉਹਨੇ ਲੈ ਕੇ ਹੀ ਹਿੱਲਣਾ ਵਾ। ਤੇ ਬਾਕੀ ਜਿਹੜੇ ਵੀਰ ਕਮੈਂਟ ਕਰਦੇ ਉਹਨਾਂ ਦਾ ਵੀ ਬਹੁਤ ਦਿਲੋਂ ਧੰਨਵਾਦ ਆ, ਸਤਿਕਾਰ ਆ। ਉਹ ਵੀ ਸਾਡੇ ਸਤਿਕਾਰਯੋਗ ਵੀਰ ਨੇ, ਉਹ ਉਹਨਾਂ ਦੀ ਸਮਝ ਆ ਜਿੱਦਾਂ ਦਾ ਉਹਨਾਂ ਕਮੈਂਟ ਕਰਨਾ ਜੀ। ਧੰਨਵਾਦ, ਵੀਡੀਓ ਕਰ ਦਿਓ ਸ਼ੇਅਰ ਜੀ।